ਤੇਰੇ ਪੁੱਤ ਨੇ ਸਿਰ ਤੇ ਪੱਗ ਬੰਨ੍ਹਾ ਲਈ ਸੀ ਬਾਪੂ, ਨਾਲੇ ਉਂਗਲ ਦੇ ਵਿੱਚ ਛਾਪ ਪਵਾ ਲਈ ਸੀ ਬਾਪੂ। ਤੇਰੀ ਨੂੰਹ ਨੇ ਖੱਟੇ ਕੰਨ ਕਰਾ ਲਏ ਸੀ ਬਾਪੂ, ਤੈਨੂੰ ਚੇਤੇ ਕਰ ਕਰ ਰੋਂਦੀ ਐ ਤੇਰੀ ਧੀ ਬਾਪੂ। ਤੈਨੂੰ ਚੇਤੇ ਕਰ ਕਰ ਰੋਂਦੀ ਐ ਤੇਰੀ ਧੀ ਬਾਪੂ। ਚੱਕ ਕੰਨਾਂ ਤੋਂ ਚੁੰਨੀ ਰਿੰਗ ਵਿਖਾਉਂਦੀ ਫਿਰਦੀ ਨੂੰਹ, ਜਿਉਂਦੇ ਨੂੰ ਪੁੱਛਿਆ ਨਹੀਂ ਪਾਣੀ, ਅੱਜ ਟੌਰ ਬਣਾਉਂਦੀ ਫਿਰਦੀ ਕਿਉਂ? ਉਸ ਦਿਨ ਦੀਆਂ ਹੋਈਆਂ ਖੁੱਲ੍ਹਾਂ ਜਿਸ ਦਿਨ ਤੁਰ ਗਿਆ ਤੂੰ ਬਾਪੂ, ਤੈਨੂੰ ਚੇਤੇ ਕਰ ਕਰ ਰੋਂਦੀ ਐ ਤੇਰੀ ਧੀ ਬਾਪੂ। ਤੈਨੂੰ ਚੇਤੇ ਕਰ ਕਰ ਰੋਂਦੀ ਐ ਤੇਰੀ ਧੀ ਬਾਪੂ। ਖਾਣ ਪੀਣ ਦੀ ਕਸਰ ਨਾ ਛੱਡੀ, ਪੱਕੀਆਂ ਜੋ ਮਠਿਆਈਆਂ, ਉਹ ਟੈਂਟਾਂ ਦੇ ਵਿੱਚ ਕਰਨ ਕਲੋਲਾਂ, ਓ ਜੋ ਕੜਮੱਤਾਂ ਆਈਆਂ।
ਬਿਲਕੁਲ ਸਹੀ।
ਹਬੜਾ ਦੁਬੜੀ ਮੱਚੀ ਜਾਵੇ ਕੀਹਦੇ ਚੇਤੇ ਬਾਪੂ, ਤੈਨੂੰ ਚੇਤੇ ਕਰ ਕਰ ਰੋਂਦੀ ਐ ਤੇਰੀ ਧੀ ਬਾਪੂ। ਤੈਨੂੰ ਚੇਤੇ ਕਰ ਕਰ ਰੋਂਦੀ ਐ ਤੇਰੀ ਧੀ ਬਾਪੂ। ਜਿਉਂਦੇ ਜੀ ਦੀ ਸੇਵਾ ਕਰ ਲੋ, ਸੀਸ ਦੇਣਗੇ ਮਾਪੇ, ਓਏ ਮਰਿਆਂ ਮਗਰੋਂ ਸੱਜਣੋ।